ਹਾਂਜੀ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਚੱਲਣ ਡਿਆ ਕੰਮ ਸੁਪਰ ਸੀਡਰ ਦਾ ਪਿਆ ਰਾਤ ਹੀ। ਹੁਣ ਸਾਢੇ ਪੰਜ ਹੋ ਗਏ, ਹੁਣ ਪਹੁੰਚੇ ਘਰ। ਹੁਣ ਹਵਾ ਹਵਾ ਮਾਰ ਕੇ ਟਰੈਕਟਰ ਨੂੰ ਇੱਕ ਕਰਕੇ ਸਾਫ ਸਫਾਈ, ਤੇਲ ਮੁੱਕ ਗਿਆ ਟਰੈਕਟਰ ਦੇ ਵਿੱਚੋਂ। ਸ਼ਾਮੀ ਵੀ ਭਰੀ ਸੀ, ਤੇਲ ਮੁੱਕ ਗਿਆ ਟਰੈਕਟਰ ਦੇ ਵਿੱਚੋਂ, ਤੇ ਨਾਲੇ ਮੈਂ ਕਿਹਾ ਤੇਲ ਪਾ ਲੈਂਦੇ, ਨਾਲੇ ਹਵਾ ਮਾਰ ਲਈਏ। ਹੁਣ ਜਿਹਨੂੰ ਆਪਣੇ ਆਏ ਨਾ ਕਾਲੂ ਫੋਰਮੈਨ ਨੇ ਆਪਣੀ ਨਾ ਟੁੱਟ ਗਈ ਰਾਤੀ ਆ ਆਪਣੀ ਇੱਥੇ ਗੁੱਲੀ ਟੁੱਟ ਗਈ, ਇਹਦੇ ਵਿੱਚੋਂ ਲਿੰਕ ਆ ਗਏ। ਗੁੱਲੀ ਟੁੱਟਣ ਕਾਰਨ ਜਦੋਂ ਲਿਫਟ ਚੁੱਕੀ ਤੇ ਕਾਰਮ ਹੋ ਗਈ ਵਿੰਗੀ, ਫਿਰ ਗੁੱਲੀ ਇੱਕ ਪਾਸੇ ਵਿੱਚ ਹੋ ਕੇ ਅੜ ਗਈ, ਗੁੱਲੀ ਨਿਕਲਦੀ ਨਹੀਂ ਸੀ। ਸੱਟਾਂ ਟਾਂ ਮਾਰੀਆਂ ਥੋੜ੍ਹਾ ਜਿਹਾ, ਉਂਗਲ ਆ ਗਈ ਵਿੱਚ। ਇਸੇ ਹਫ਼ਤੇ ਕਰੋਪੀ ਆਈ ਆ ਇੱਧਰ, ਪਹਿਲਾਂ ਇੱਥੇ ਸੱਟ ਲੱਗੀ ਆ, ਹੁਣ ਇੱਥੇ ਉਂਗਲ ਲੱਗ ਗਈ ਆ। ਚਲੋ ਕੋਈ ਗੱਲ ਨਹੀਂ, ਹਥੌੜਾ ਵੱਜ ਗਿਆ ਤੇ ਸੱਟ ਮਾਰਦੇ ਆ, ਉਂਗਲ ਲਾਉਂਦੇ ਮਾਰਨੇ। ਹੁਣ ਆਪਾਂ ਟਰੈਕਟਰ ਨੂੰ ਹਵਾ, ਟੈਂਕੀ ਚੱਲਣ ਡਈ ਆ, ਹਵਾ ਹੀ ਆਪਾਂ ਮਾਰ ਦਿੰਦੇ ਹਾਂ ਟਰੈਕਟਰ ਜਦੋਂ ਬਾਹਰੋਂ ਚੱਲ ਕੇ ਆਏ। ਕੱਪੜਾ ਨਹੀਂ ਆਪਾਂ ਟਰੈਕਟਰ ਤੇ ਮਾਰਦੇ, ਕਿਉਂਕਿ ਇੱਥੇ ਲੀਕਾਂ ਬਹੁਤ ਜ਼ਿਆਦਾ ਪੈ ਜਾਂਦੀਆਂ। ਘੱਟਾ ਵੇਖੋ ਕਿੰਨਾ ਪਿਆ ਆ, ਕਿੰਨਾ ਘੱਟਾ। ਇਹ ਹਵਾ ਮਾਰਨੀ, ਹਵਾ ਨੇ ਐ ਘੱਟਾ ਉਡਾ ਦੇਣਾ ਸਾਰਾ ਹੀ, ਬਿਲਕੁਲ ਟਰੈਕਟਰ ਥੱਲੇ ਸਾਫ਼ ਕਰ ਦੇਣਾ ਆ। ਜਦੋਂ ਆਪਾਂ ਕੱਪੜਾ ਮਾਰਦੇ ਹਾਂ, ਕੱਪੜੇ ਨਾਲ ਲੀਕਾਂ ਪੈ ਜਾਂਦੀਆਂ ਆ, ਕੱਪੜੇ ਵਾਲਾ ਆਪਣੀ ਆਪਾਂ ਕੰਮ ਕਰਦੇ। ਚਲੋ ਮਹਾਰਾਜ ਦੀ ਕਿਰਪਾ ਨਾਲ ਕੰਮ ਚੱਲਣ ਡਿਆ ਜੀ ਫਿਲਹਾਲ ਪੂਰਾ, ਚੜ੍ਹਦੀ ਕਲਾ ਕੰਮ ਦੀ ਹੈ ਜੀ, ਕੰਮ ਮਿਲੀ ਜਾਣ ਡਿਆ ਵਧੀਆ। ਆਹ ਹੈ ਆਪਣਾ ਹੀਟਰ, ਇਹ ਰਾਤ ਨੂੰ ਠੰਡ ਲੱਗਦੀ ਤੇ ਇਹਨੂੰ ਖੋਲ੍ਹ ਲਈਦਾ ਆ, ਪੂਰਾ ਸੇਕ ਮਾਰਦਾ ਟਰੈਕਟਰ ਤੇ, ਨਿੱਘੇ ਹੋ ਕੇ ਬੈਠੇ ਰਹੀਦਾ ਆ। ਇਹ ਹੀਟਰ ਆਪਣਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ ਬਾਰਾਂ ਕੁ ਵਜੇ ਤੱਕ ਨਾ, ਬਾਰਾਂ ਕੁ ਗਿਆਰਾਂ ਵਜੇ ਠੰਡ ਹੋ ਜਾਂਦੀ ਪੂਰੀ। ਜਿਹੜੀ ਗਾਂਹ ਵਾਲੀ ਠੰਡ ਆ ਪੂਰੀ ਸੀਤ ਵਰਦੀ ਆ। ਹੁਣ ਵੀ ਬਿਲਕੁਲ ਠੰਡ ਆ, ਜੈਕਟ ਪਾਈ ਆ ਤੇ ਉਹ ਆਪਾਂ ਖੋਲ੍ਹ ਦਈਏ ਤੇ ਠੰਡ ਨਹੀਂ ਮਹਿਸੂਸ ਹੁੰਦੀ ਆਪਾਂ ਨੂੰ। ਬਹੁਤ ਵਧੀਆ ਟਰੈਕਟਰ ਤੇ ਬੈਠੇ ਰਹੀਦਾ ਆ, ਲੱਤਾਂ ਲੁੱਤਾਂ ਨਿੱਘੀਆਂ ਰਹਿੰਦੀਆਂ ਆ। ਸੇਕ ਬਹੁਤ ਜ਼ਿਆਦਾ ਮਾਰਦਾ ਟਰੈਕਟਰ ਐਂ ਦੀ, ਮਤਲਬ ਵੀ ਨੋਰਮਲ ਜਿਹਾ, ਮਤਲਬ ਤੇ ਆਪਾਂ ਨਿੱਘੀ ਕਰੀ ਰੱਖਦਾ ਆ, ਹਵਾ ਸਿੱਧੀ ਆਣ ਕੇ ਤੇ ਨਿਕਲਦੀ ਆ, ਉੱਤੇ ਨਿੱਘੇ ਹੋ ਕੇ ਬੈਠੇ ਰਹੀਦਾ ਆ। ਫਾਇਦਾ ਇਸ ਚੀਜ਼ ਦਾ, ਇਹ ਹੋਰ ਕਿਸੇ ਟਰੈਕਟਰ ਨੂੰ ਜੁਗਾੜ ਨਹੀਂ ਹੁੰਦਾ, ਸਿਰਫ ਅਰਜਨ ਨੂੰ ਹੀ ਹੁੰਦਾ ਆ। ਇਹਦਾ ਮਸਲਾ ਕੋਈ ਵੀਰ ਨਹੀਂ ਇਹਦਾ ਫਾਇਦਾ ਲੈਂਦਾ ਹੋਣਾ। ਬਹੁਤ ਵਧੀਆ ਜਿਹੀ ਚੀਜ਼ ਆ ਇਹ, ਉਹਨਾਂ ਦਿੱਤੀ ਤੇ ਉੱਦਾਂ ਨਾ ਕੰਮ ਕਰਨ ਨੂੰ ਵਾਇਰਿੰਗ ਦਾ ਕੋਈ ਇੱਥੇ ਸਮਾਨ ਸਮੂਨ ਰੱਖਣ ਨੂੰ ਦਿੱਤਾ ਸੀ, ਪਰ ਚੀਜ਼ ਬਹੁਤ ਵਧੀਆ ਇਹ, ਬਹੁਤ ਜ਼ਿਆਦਾ ਘੱਟ ਵੀਰਾਂ ਨੂੰ ਪਤਾ ਹੋਣਾ ਆ ਵੀ ਮਤਲਬ ਆਪਾਂ ਠੰਡ 'ਚ ਬੈਠੇ ਰਹਿੰਦੇ ਹਾਂ, ਜਦੋਂ ਆਪਾਂ ਖੋਲ੍ਹ ਦਈਏ ਤਾਂ ਸਾਰੀ ਮਤਲਬ ਨਿੱਘੀ ਹਵਾ ਆਣ ਕੇ ਸੀਟ 'ਤੇ ਪੈਂਦੀ ਆ। ਬੜਾ ਵਧੀਆ ਨਜ਼ਾਰਾ ਆਉਂਦਾ ਉੱਤੇ ਬਹਿੰਦਾ ਕਿ ਨਿੱਘੇ ਹੋ ਕੇ ਬੈਠੇ ਰਹੀਦਾ ਆ।
ਮਾਲਕ ਦੀ ਕਿਰਪਾ ਨਾਲ ਜੀ ਕੰਮ ਪੂਰਾ ਜ਼ੋਰਾਂ ਨਾਲ ਚੱਲਣ ਡਿਆ ਆ, ਦਿਨ ਰਾਤ ਕੰਮ ਚੱਲਣ ਡਿਆ ਆ। ਕਰਨੇ ਹੁਣ ਆਪਾਂ ਸਾਫ ਸਫਾਈ, ਫਿਲਟਰ ਫੁਲਟਰ ਕੱਢ ਕੇ ਝਾੜਨੇ ਇਹਦਾ, ਵਿਖਾਉਂਦੇ ਤੁਹਾਨੂੰ ਫਿਰ। ਹਾਂਜੀ, ਫੋਰਮੈਨ ਸਾਹਿਬ ਆਪਣੇ ਆ ਗਏ ਆ, ਡੈ ਵੀ ਚਲਾਉਣ, ਆਪਾਂ ਦੀ ਹੈਗੀ ਛੁੱਟੀ, ਆਪਾਂ ਆਵਾਂਗੇ ਫੇਰ ਰਾਤ ਨੂੰ। ਟਾਈਮ ਅੱਠ ਵੱਜ ਗਏ ਆ। ਕਾਲੂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੁਣ ਮਿੰਨੀ ਫੋਰਮੈਨ ਨੂੰ। ਸੈੱਟ ਆ। ਆ ਦੋਵਾਂ ਕਿੱਲਿਆਂ ਦਾ ਰੱਖਿਆ ਘੇਰਾ, ਦੋ ਕਿੱਲਿਆਂ ਦਾ ਘੇਰਾ ਰੱਖਿਆ ਆ ਲਿਆ ਕਿੱਦਾਂ ਨਾਲ। ਆਪਣੇ ਕੋਲ ਹੁਣ ਮਸ਼ੀਨ ਕੋ ਘੱਟ ਜਾਇਆ ਜਾਂਦਾ ਆ, ਰਾਤ ਇੱਥੇ ਲੰਘ ਜਾਂਦੀ ਆ, ਦਿਨੇ ਫਿਰ ਸੋਣਾ ਹੁੰਦਾ ਥੋੜ੍ਹਾ ਬਹੁਤਾ, ਮਸ਼ੀਨ ਕੋ ਜਾਇਆ ਨਹੀਂ ਜਾਂਦਾ ਹੁਣ, ਰੈਸਟ ਵੀ ਕਰਨੀ ਹੁੰਦੀ ਆ। ਫੇਰ ਹੁਣ ਜਿਵੇਂ ਟਾਈਮ ਹੋ ਜਾਂਦਾ ਆ, ਕੰਬਾਈਨ ਥੋੜ੍ਹੀ ਹਟਵੀਂ ਚੱਲਣ ਡਈ, ਕੰਬਾਈਨ ਕੋ ਪਹੁੰਚਿਆ ਨਹੀਂ ਜਾਣ ਡਿਆ। ਸੁਪਰ ਰਾਤ ਦੇ ਚੜ੍ਹਿਆ ਤੇ ਹੁਣ ਰੈਸਟ ਕਰਦੇ ਹੁਣ ਦਿਨ ਲੰਘ ਜਾਣਾ, ਹੁਣ ਨਹਾਉਣਾ ਧੋਣਾ ਜਾ ਕੇ। ਚਲੋ ਮਿਲਨੇ ਤੁਹਾਨੂੰ ਫੇਰ ਸ਼ਾਮਾਂ ਨੂੰ, ਵਿਖਾਉਂਦੇ ਤੁਹਾਨੂੰ ਗਾਂਹ ਦਾ ਕੰਮ। ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲਣ ਦਿਨ ਰਾਤ ਡਿਆ ਆ। ਇੱਕ ਦਿਨ ਬੰਦ ਹੋਇਆ ਸੀ ਦੀਵਾਲੀ, ਜਿੱਦਣ ਦੀਵਾਲੀ ਸੀ ਉਦਣ ਛੁੱਟੀ ਹੋਈ ਸੀ, ਉਦਣ ਨਹੀਂ ਸੀ ਆਪਾਂ ਕੇਰੀ, ਇਹ ਵੀਰ ਭਰਾ ਨੇ ਕਰਾਈ ਨਹੀਂ ਸੀ, ਉਦਣ ਰਹਿ ਗਈ ਸੀ। ਉਦਣ ਦੋ ਕਿੱਲੇ ਥਾਂ ਕੇਰ ਕੇ ਮੁੜ ਕੇ ਧੋਤਾ ਸੀ। ਚਲੋ ਹੁਣ ਗਾਂਹ ਵੀ ਕੰਮ ਲਗਾਤਾਰ ਹੀ ਚੱਲਣ ਡਿਆ ਆ। ਸੁਪਰ ਸੀਡਰ ਦਾ ਆਪਣੀ ਮਸ਼ੀਨ ਕੋਲ ਤਾਂ ਆਪਾਂ ਕੋਲ ਪਹੁੰਚਿਆ ਨਹੀਂ ਜਾਣ ਡਿਆ। ਚਲੋ ਜੇ ਆਪਾਂ ਪਹੁੰਚਿਆ ਗਿਆ ਤਾਂ ਆਪਾਂ ਵੀ ਚਲੋ ਤੁਹਾਨੂੰ ਜ਼ਰੂਰ ਵਿਖਾਵਾਂਗੇ। ਅਜੇ ਫਿਲਹਾਲ ਅਜੇ ਚੱਲਣ ਡਿਆ ਇਹਦਾ ਸੁਪਰ ਸੀਡਰ ਦਾ ਹੀ। ਇਹ ਸੁਪਰ ਸੀਡਰ ਦੇ ਵਿੱਚ ਨਾ ਥੋੜ੍ਹੀਆਂ ਕੁ ਜਿਹੜੀਆਂ ਕਮੀਆਂ ਉਹ ਤੁਹਾਨੂੰ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਕੁਝ ਜ਼ਿਆਦਾ ਵੱਡੀਆਂ ਕਮੀਆਂ ਨਹੀਂ ਆ, ਛੋਟੀਆਂ ਛੋਟੀਆਂ ਕਮੀਆਂ ਆ। ਇੱਕ ਤਾਂ ਜਿਹੜਾ ਇਹਦਾ ਪਹੀਆ ਆ, ਪਹੀਆ ਬਹੁਤ ਜ਼ਿਆਦਾ ਕਮਜ਼ੋਰ ਆ। ਜਦੋਂ ਟਰੈਕਟਰ ਮੋੜ ਤੋਂ ਚੁੱਕ ਕੇ ਮੋੜੀਦਾ ਆ, ਸਾਰ ਵੀ ਪਿਆ ਇਹ ਕਿਸੇ ਭਾਰ ਆ ਗਿਆ ਟਰੈਕਟਰ ਮਤਲਬ ਨਹੀਂ ਕੋਈ ਟਾਇਰ ਲੈਂਦਾ। ਜਦੋਂ ਪਹੀਆ ਥੱਲੇ ਲੱਗਦਾ ਘੁੰਮਦਾ, ਉਦੋਂ ਪਹੀਆ ਵਿੰਗਾ ਹੋ ਜਾਂਦਾ ਆ। ਤੁਹਾਨੂੰ ਪਹੀਏ ਦੀ ਚਾਲ ਵਿਖਾਉਂਦੇ ਆਪਾਂ। ਇੱਕ ਤੇ ਇਹਨਾਂ ਨੂੰ ਪਹੀਆ ਮਜ਼ਬੂਤ ਕਰਨਾ ਚਾਹੀਦਾ ਥੋੜ੍ਹਾ ਜਿਹਾ।
ਇਹ ਜਿਹੜੀ ਪਹੀਆ ਇਹਦੀ ਆਪਣਾ ਇਹਨਾਂ ਨੂੰ ਤਕਨੀਕ ਬਦਲਣੀ ਚਾਹੀਦੀ ਆ। ਕੋਈ ਇੱਦਾਂ ਹੀ ਥੋੜ੍ਹੀਆਂ ਬਹੁਤੀਆਂ ਹੋਰ ਨਿੱਕੀਆਂ ਮੋਟੀਆਂ ਆ। ਇੱਕ ਜਿਹੜੀ ਜਾਲੀ ਲਾਈ ਆ ਖਾਦ ਵਾਲੀ ਡਰਿਲ ਵਿੱਚ, ਬਹੁਤ ਵਧੀਆ ਚੀਜ਼ ਆ। ਪਿਸਤੌਲ ਨਹੀਂ ਬੰਦ ਹੁੰਦੇ। ਜਦੋਂ ਦਾ ਆਪਾਂ ਲਿਆਂਦਾ, ਇੱਕ ਵਾਰ ਨਹੀਂ ਪਿਸਤੌਲ ਬੰਦ ਹੋਇਆ, ਉੱਦਾਂ ਹੀ ਚੱਲਣ ਡਿਆ ਆ। ਪਰ ਉਹਦੇ ਵਿੱਚ ਜਿਹੜੀ ਕਮੀ ਆ, ਜਦੋਂ ਆਪਾਂ ਹੱਥ ਮਾਰਨਾ ਤਾਂ ਥੱਲੇ ਮਤਲਬ ਵੀ ਖਾਦ ਜਿਹੜੀ ਅੱਧੀ ਰਹਿ ਜਾਂਦੀ ਆ, ਉਹ ਜਾਲੀਆਂ ਚੁੱਕੀਆਂ ਨਹੀਂ ਜਾਂਦੀਆਂ। ਉਹ ਜਾਲੀ ਸਾਰੀ ਕੰਪਲੀਟ ਹੋਵੇ, ਉਹਨੂੰ ਕੁੰਡਾ ਲੱਗਾ ਹੋਵੇ ਚੁੱਕਣ ਨੂੰ, ਜਦੋਂ ਆਪਾਂ ਹੱਥ ਫੇਰਨਾ ਤਾਂ ਚੁੱਕੀ ਜਾਵੇ ਜਾਲੀ। ਨਿੱਕੀਆਂ ਮੋਟੀਆਂ ਕਮੀਆਂ, ਇੰਨੀਆਂ ਕੋਈ ਮਤਲਬ ਵੱਡੀਆਂ ਕਮੀਆਂ ਨਹੀਂ ਹੈਗੀਆਂ, ਪਰ ਇਹ ਵੀ ਕੰਪਨੀ ਨੂੰ ਚਾਹੀਦੀਆਂ ਦੂਰ ਕਰਨੀਆਂ ਕਮੀਆਂ। ਬਾਕੀ ਸਫਾਈ ਪੱਖੋਂ ਕੋਈ ਇਹਨੂੰ ਗੱਲਬਾਤ ਨਹੀਂ ਆ। ਆਪਾਂ ਤਿੰਨ ਕਿੱਲੇ ਥਾਂ ਕੇਰਿਆ ਸੀ ਇਹਦਾ, ਬਿਲਕੁਲ ਪਰਾਲੀ ਵਿੱਚ ਵਾਹੀ ਸੀ ਤੇ ਕੁਝ ਵੀ ਨਹੀਂ ਮਗਰ ਲੱਭਾ। ਤਵੀਆਂ ਦੀ ਪਾੜ ਲਾ ਕੇ ਬੀਜਿਆ ਸੀ, ਕੁਝ ਵੀ ਨਹੀਂ ਮਗਰ ਲੱਭਾ। ਚਲੋ ਆਹ ਤੇ ਪਰਾਲੀ ਤੁਹਾਨੂੰ ਪਤਾ ਹੈ ਨਹੀਂ, ਅੱਗੇ ਲੱਗੀ ਪਾੜ ਪਾੜ ਤਵੀਆਂ ਦੀ, ਗਿੱਲੀਆਂ ਥੋੜ੍ਹੀਆਂ ਪੈਲੀਆਂ ਖੋਲੀਆਂ ਆ। ਇੱਥੇ ਤਾਂ ਚਲੋ ਕੁਝ ਵੀ ਨਹੀਂ ਲੱਭਣਾ ਆਪਾਂ ਨੂੰ ਨਾ ਤੇ ਪਰ ਜਿਹੜੀ ਆਪਾਂ ਪਰਾਲੀ ਵਿੱਚ ਵਾਹੀ ਆ, ਉਹ ਵੀ ਸਾਨੂੰ ਬਹੁਤ ਵਧੀਆ ਜੁਗਾੜ ਲੱਗਾ ਦਾ। ਸਫਾਈ ਬਹੁਤ ਜ਼ਿਆਦਾ ਆ। ਸਫਾਈ ਥ੍ਰੀ ਸਪੀਡ ਦੀ ਮੇਰੇ ਹਿਸਾਬ ਨਾਲ ਟਰੈਕਟਰ ਇੰਨੀ ਨਹੀਂ ਦਿੰਦਾ ਨਾ ਜਿੰਨੀ ਟੂ ਸਪੀਡ ਦੇਈ ਜਾਂਦਾ ਉੱਤੇ। ਸਫਾਈ ਪੱਖੋਂ ਬਹੁਤ ਵਧੀਆ ਆ, ਕੋਈ ਖੜਕਾ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ ਇਹਦੀ ਮਗਰ ਹੈਗੀ ਪਈ ਇਹਦੀ, ਬਹੁਤ ਵਧੀਆ ਚੱਲਦਾ ਆ। ਕਮੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਇਹਨਾਂ ਨੂੰ ਦੂਰ ਕਰਨੀਆਂ ਚਾਹੀਦੀਆਂ ਕੰਪਨੀ ਨੂੰ, ਕੋਈ ਏਡੀਆਂ ਖਾਸ ਵੱਡੀਆਂ ਕਮੀਆਂ ਨਹੀਂ ਆ। ਪਹੀਆ ਤੇ ਆਪਾਂ ਇੱਕ ਨਾਲ ਖੋਲ ਕੇ ਸਿੱਧਾ ਕਰ ਲਿਆ, ਫਿਰ ਵਿੰਗਾ ਹੋ ਗਿਆ। ਸਫਾਈ ਪੱਖੋਂ ਵੀ ਬਹੁਤ ਵਧੀਆ ਚੱਲਦਾ ਵੀ ਰੈਲਾ ਆ। ਚਲੋ ਇੰਜਨ ਨੂੰ ਤਾਂ ਕੋਈ ਸਾਡੇ ਮਤਲਬ ਟਰੈਕਟਰ ਨੂੰ ਪਤਾ ਨਹੀਂ ਆ ਮੋਡੀਫਿਕੇਸ਼ਨ ਹੋਣ ਕਾਰਨ, ਪਰ ਉੱਦਾਂ ਵੀ ਚੀਜ਼ ਦਾ ਪਤਾ ਲੱਗ ਹੀ ਜਾਂਦਾ ਰੈਲੀ ਚੱਲਣ ਦੀ, ਭਾਰੀ ਚੱਲਣ ਦੀ ਆ। ਟਰੈਕਟਰ ਇੱਦਾਂ ਹੀ ਚੱਲਦਾ ਰਹਿੰਦਾ ਆ, ਭਾਵੇਂ ਦੂਜਾ ਪਾ ਦਈਏ, ਭਾਵੇਂ ਤੀਜਾ ਪਾ ਦਈਏ, ਮਤਲਬ ਸਫਾਈ ਘੱਟ ਜਾਂਦੀ ਪਰ ਲੋਡ ਨਹੀਂ ਟਰੈਕਟਰ ਬਣਾਉਂਦਾ।